ਜੀ ਆਹ ਮੂੰਗਰੇ ਲੱਗੇ ਬਣਾਉਣ। ਇਹਨਾਂ ਦੀਆਂ ਡੰਡੀਆਂ ਤੋੜੀਆਂ, ਸਾਫ਼ ਸੁਥਰੇ ਕੀਤੇ ਆ। ਪਿਆਜ਼ ਵੀ ਕੱਟ ਲਿਆ, ਲਸਣ ਵੀ ਕੱਟ ਲਿਆ, ਹਰੀ ਮਿਰਚ ਵੀ ਕੱਟੀ ਗਈ ਆ, ਧਨੀਆ ਵੀ ਕੱਟਿਆ ਗਿਆ। ਹੁਣ ਆਪਾਂ ਪਾਣੀ ਪਾਉਣ ਲੱਗੇ ਮੂੰਗਰੇ ਧੋਣ ਵਾਸਤੇ। ਮੂੰਗਰੇ ਪਾਉਣ ਲੱਗੇ ਆ ਕਿਤੇ ਧੋ ਕੇ ਸਾਫ਼ ਸੁਥਰੇ ਹੋ ਜਾਣਗੇ। ਕੱਪੜੇ ਦੇ ਸੁੱਕਣੇ ਪਾਉਣ ਲੱਗੇ ਹੁਣ। ਆਹ ਨਾ ਵੱਡੇ ਵੱਡੇ ਆ, ਇਹਨਾਂ ਨੂੰ ਛੋਟੇ ਕਰਕੇ ਤੇ ਕੂੰਡੀ 'ਚ ਪਾਉਣ ਲੱਗੇ ਆ। ਤੇਲ ਪਾਉਣ ਲੱਗੇ ਆ ਤੜਕਾ ਲਾਉਣ ਵਾਸਤੇ। ਜੀਰਾ ਪਾਉਣ ਲੱਗੇ ਆ, ਲਸਣ ਪਾਉਣ ਲੱਗੇ ਆ, ਮੂੰਗਰੇ ਪਾਉਣ ਲੱਗੇ ਆ। ਇਹਨੂੰ 10 ਮਿੰਟ ਢੱਕਣ ਲੱਗੇ ਆ। ਆਪਾਂ ਇਹਨਾਂ ਨੂੰ ਮਿਕਸ ਕਰਨ ਡਏ ਆ ਚੰਗੀ ਤਰ੍ਹਾਂ। ਸਾਡੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਹੁਣ ਆਪਾਂ ਇਹਨੂੰ ਕੌਲੇ 'ਚ ਪਾਉਣ ਲੱਗੇ, ਥੋੜ੍ਹਾ ਥੋੜ੍ਹਾ ਧਨੀਆ ਪਾਉਣ ਲੱਗੇ ਆ। ਮੂੰਗਰੇ ਇਹਨਾਂ ਨੂੰ ਸਾਫ਼ ਸੁਥਰੇ ਕਰਨ ਲੱਗੇ ਆ। ਆਹ ਡੰਡੀਆਂ ਇਹਨਾਂ ਦੀਆਂ ਹੁੰਦੀਆਂ ਨਾ ਮੁੱਛਾਂ ਜਿਹੀਆਂ, ਇਹ ਡੰਡੀਆਂ ਹੁਣ ਤੋੜ ਕੇ ਸਾਫ਼ ਕਰ ਲਾਂਗੇ। ਇਹਨਾਂ ਨੂੰ ਕੁੱਟਾਂਗੇ ਕੁੰਡੀ ਡੰਡੇ, ਕੁੱਟ ਕੇ ਤੇ ਫੇਰ ਆਪਾਂ ਇਹਨਾਂ ਨੂੰ ਫੇਰ ਤੜਕਾ ਲਾਵਾਂਗੇ। ਸਾਫ਼ ਹੋ ਗਏ ਨਾ, ਇੱਧਰੋਂ ਵੀ ਸਾਫ਼, ਇੱਧਰੋਂ ਵੀ ਸਾਫ਼ ਹੋ ਗਏ, ਵਧੀਆ ਹੋ ਗਿਆ ਨਾ। ਆਹ ਕਿੱਡੇ ਵਧੀਆ ਹੋ ਗਏ, ਸਾਫ਼ ਹੋ ਗਏ ਡੰਡੀਆਂ ਆਈਆਂ। ਤਾਂ ਪਹਿਲਾਂ ਪਿਆਜ਼ ਕੱਟਣ ਲੱਗੇ ਆ ਬਰੀਕ ਬਰੀਕ, ਇਸ ਤਰ੍ਹਾਂ ਕੱਟ ਪਾ ਕੇ ਬਰੀਕ ਬਰੀਕ ਕੱਟਣਾ। ਆਹ ਲਸਣ ਲੱਗੇ ਕੱਟਣ, ਇਹਨੂੰ ਕੱਟ ਪਾ ਕੇ ਬਰੀਕ ਹੋ ਜਾਊਗਾ। ਮਿਰਚਾਂ ਇਹਨਾਂ ਨੂੰ ਵੀ, ਇਹਨੂੰ ਵੀ ਕੱਟ ਪਾ ਕੇ ਫੇਰ ਹੀ ਕੱਟੀਏ ਨਾ। ਆਲੂ ਛਿੱਲ ਲਏ ਆ ਤੇ ਇਹਨਾਂ ਨੂੰ ਨਾ ਪਾਣੀ 'ਚ ਕੱਟਣ ਲੱਗੇ, ਇੱਦਾਂ ਕੱਟ ਪਾ ਕੇ ਤੇ ਇਹ ਬਰੀਕ ਬਰੀਕ ਕੱਟਾਂਗੇ। ਪਾਣੀ ਤਾਂ ਕੱਟੀਦੇ ਆ ਕਿ ਕਾਲੇ ਨਾ ਪੈ ਜਾਣ। ਕੱਟਣ ਲੱਗੇ ਆ ਸਬਜ਼ੀ 'ਚ ਪਾਉਣ ਵਾਸਤੇ ਬਰੀਕ ਬਰੀਕ। ਪਿਆਜ਼ ਵੀ ਕੱਟ ਲਿਆ, ਲਸਣ ਵੀ ਕੱਟ ਲਿਆ, ਹਰੀ ਮਿਰਚ ਵੀ ਕੱਟੀ ਗਈ ਆ, ਧਨੀਆ ਵੀ ਕੱਟਿਆ ਗਿਆ ਅਤੇ ਟਮਾਟਰ ਵੀ ਕੱਟਿਆ ਗਿਆ। ਤੇ ਫਿਰ ਮੁੜ ਕੇ ਇਹਨਾਂ ਨੂੰ ਨਾ ਮਿਕਸ ਕਰਾਂਗੇ ਆਪਾਂ ਜਦੋਂ ਤੜਕਾ ਲਾਵਾਂਗੇ। ਹੁਣ ਆਪਾਂ ਪਾਣੀ ਪਾਉਣ ਲੱਗੇ ਮੂੰਗਰੇ ਧੋਣ ਵਾਸਤੇ। ਤੇ ਹੁਣ ਮੂੰਗਰੇ ਪਾਉਣ ਲੱਗੇ ਆ ਕਿਤੇ ਧੋ ਕੇ ਸਾਫ਼ ਸੁਥਰੇ ਹੋ ਜਾਣਗੇ। ਕੱਪੜੇ ਦੇ ਸੁੱਕਣੇ ਪਾਉਣ ਲੱਗੇ ਹੁਣ ਆਪਾਂ। ਆਹ ਨਾ ਵੱਡੇ ਵੱਡੇ ਆ, ਇਹਨਾਂ ਨੂੰ ਛੋਟੇ ਕਰਕੇ ਤੇ ਕੂੰਡੀ 'ਚ ਪਾਉਣ ਲੱਗੇ ਆ। ਥੋੜ੍ਹਾ ਕੁ ਲੂਣ ਪਾ ਲੈਂਦੇ ਆ ਤੇ ਇਹਦੇ ਨਾਲ ਨਾ ਫਿਰ ਭੁੜਕਣਗੇ ਨਾ, ਜਿਹੜੇ ਬਾਹਰ ਨੂੰ ਆਉਂਦੇ ਆ ਬਾਹਰ ਨਹੀਂ ਆਉਣਗੇ। ਆਹ ਆਪਾਂ ਬਹੁਤੇ ਬਰੀਕ ਨਹੀਂ ਕਰਨੇ, ਮੋਟੇ ਮੋਟੇ ਰੱਖੇ ਆ। ਜੇ ਤੜਕਾ ਲਾਵਾਂਗੇ ਨਾ ਫਿਰ ਬੜੇ ਸਵਾਦ। ਪਲੇਟ 'ਚ ਪਾ ਲੈ।
ਕੜਾਹੀ ਧਰਤੀ, ਤੇਲ ਪਾਉਣ ਲੱਗੇ ਆ। ਹੁਣ ਆਪਾਂ ਤੇਲ ਪਾਉਣ ਲੱਗੇ ਆ ਤੜਕਾ ਲਾਉਣ ਵਾਸਤੇ। ਜੀਰਾ ਪਾਉਣ ਲੱਗੇ ਆ, ਫਿਰ ਆਪਾਂ ਲਸਣ ਪਾਉਣ ਲੱਗੇ ਆ। ਹੁਣ ਹਰੀਆਂ ਮਿਰਚਾਂ ਆਪਾਂ ਪਾਉਣ, ਟਮਾਟਰ ਲੱਗੇ ਪਾਉਣ ਆਪਾਂ, ਲੂਣ, ਮਾੜੀ ਜਿਹੀ ਹਲਦੀ ਪਾਉਣ ਲੱਗੇ ਆ, ਮਾੜਾ ਜਿਹਾ ਜੀਰਾ ਵੀ ਪਾਉਣ ਲੱਗੇ, ਲਾਲ ਮਿਰਚ ਵੀ ਪਾਉਣ ਲੱਗੇ ਆ। Mongre ਪਾਉਣ ਲੱਗੇ ਆ। ਆਲੂ ਮੂੰਗਰਿਆਂ ਦੀ ਸਬਜ਼ੀ ਬਣਨ ਆ। ਇਹਨਾਂ ਨੂੰ ਮਿਕਸ ਕਰਨ ਦਾ ਆ ਚੰਗੀ ਤਰ੍ਹਾਂ ਨਾਲ। ਆ ਥੱਲੇ ਆ ਨਾ ਬੈਠੇ ਆ, ਸਾਰਾ ਸਮਾਨ ਥੱਲੇ ਬੈਠਾ ਵਾ। ਇਹਨੂੰ 10 ਮਿੰਟ ਢੱਕਣ ਲੱਗੇ ਆ। 10 ਮਿੰਟਾਂ 'ਚ ਸਬਜ਼ੀ ਬਣ ਜਾਣੀ ਆ ਵਧੀਆ। ਸਾਡੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਹੁਣ ਆਪਾਂ ਇਹਨੂੰ ਕੌਲੇ 'ਚ ਪਾਉਣ ਲੱਗੇ ਆ। ਕਿੱਡੀ ਵਧੀਆ ਆ। ਸਾਨੂੰ ਦੱਸਿਓ ਫਿਰ ਨਾ ਬਣਾ ਕੇ। ਥੋੜ੍ਹਾ ਥੋੜ੍ਹਾ ਧਨੀਆ ਪਾਉਣ ਲੱਗੇ ਆ।